ਠੀਕਰ ਫੋਰ ਦਿੱਲੀ ਸਿਰ, ਪ੍ਰਭ ਪੁਰ ਕੀਆ ਪਇਆਨ। ਤੇਗ ਬਹਾਦਰ ਸੀ ਕਿਰਿਆ, ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਯੋ ਜਗਤ ਕੋ ਸੋਕ। ਹੈ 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 ਸਭ ਜਗ ਭਯੋ, ਜੈ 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 ਸੁਰ ਲੋਕ। ਹੈ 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 ਸਭ ਜਗ ਭਯੋ, ਜੈ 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 ਸੁਰ ਲੋਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਖਾਲਸਾ ਸਾਧ ਸੰਗਤ ਜੀ, ਵੱਡੇ ਭਾਗ ਹਨ, ਧੰਨਤਾ ਦੇ ਪਾਤਰ ਹੋ, ਜੋ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤਿਨਾਂ ਦੀ ਸ਼ਹੀਦੀ ਸ਼ਤਾਬਦੀ ਦੇ 350 ਸਾਲਾ ਪੁਰਬ ਮਨਾਉਂਦਿਆਂ ਹੋਇਆਂ ਜੁੜ ਬੈਠੇ ਹੋ ਅਤੇ ਸਾਹਿਬ ਦੇ ਚਰਨਾਂ ਵਿੱਚ ਨਮਸਕਾਰਾਂ ਕਰਦਿਆਂ ਆਪਣੇ ਜੀਵਨ ਅਤੇ ਸਵਾਂਸਾਂ ਨੂੰ ਸਫਲਿਆਂ ਕਰ ਰਹੇ ਹੋ। ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ੋਭਾ ਕਰਦਿਆਂ ਵਿਦਵਾਨ ਆਖਣ ਲੱਗੇ, ਕਹਿਣ ਲੱਗੇ, ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਦੋਂ ਇਸ ਸੰਸਾਰ ਦੇ ਵਿੱਚ ਧਰਮ ਨੇ ਮਨੁੱਖੀ ਸਰੂਪ ਧਾਰਨ ਕੀਤਾ ਤੇ ਉਸ ਧਰਮ ਦੇ ਮੁਜੱਸਮੇ ਦਾ ਨਾਮ ਸੰਸਾਰ ਵਿੱਚ ਰੱਖਿਆ ਗਿਆ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ। ਉਹ ਆਖਣ ਲੱਗੇ, ਤੇਗ ਬਹਾਦਰ ਧਰਮ ਧੁਜ। Sri Guru Tegh Bahadur Sahib Maharaj is flag of humanity. Tegh Bahadur ਧਰਮ ਧੁਜ, ਹਰਤਾ ਤੁਰਕਨ ਮੂਲ। He break down the chains of cruelty from this world. Charan Sharan Taran Taran ਸਦਾ ਰਹੈ ਅਨਕੂਲ। And if you want happiness and wisdom in your life, go and bow your head in front of Dhan Sri Guru Tegh Bahadur Sahib Maharaj. ਆਮ ਕਰਕੇ ਪਿੰਡਾਂ ਨਗਰਾਂ ਦੇ ਵਿੱਚ ਅਰਦਾਸ ਕਰਦਿਆਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਨਾਲ ਲਕਬ ਜੋੜਿਆ ਜਾਂਦਾ ਹੈ, ਤੇਗ ਬਹਾਦਰ ਹਿੰਦ ਦੀ ਚਾਦਰ।
ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਹਜ਼ੂਰੀ ਕਵੀ ਹੋਏ ਕਵੀ ਸੈਨਾਪਤੀ, ਕਹਿਣ ਲੱਗੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਹਿੰਦ ਦੀ ਚਾਦਰ ਨਾ ਕਹੋ, ਫਿਰ ਕੀ ਆਖੀਏ? ਤੇ ਕਹਿਣ ਲੱਗੇ ਪ੍ਰਗਟ ਭਏ ਗੁਰ ਤੇਗ ਬਹਾਦਰ, ਜਿਨ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਹ ਚਾਦਰ ਨੇ ਜਿਨ੍ਹਾਂ ਨੇ ਪੱਤ ਇੱਕ ਧਰਮ ਦੀ, ਇੱਕ ਪੰਥ ਦੀ, ਇੱਕ ਫਿਰਕੇ ਦੀ ਨਹੀਂ ਕੱਜੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਸਾਰੇ ਸੰਸਾਰ ਦੀ ਪੱਤ ਕੱਜੀ ਹੈ। Sri Guru Tegh Bahadur Sahib Maharaj is not honor for one nation, Satguru Ji is honor for all the humanity. ਐਸੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਿੱਲੀ ਦੀ ਧਰਤੀ ਤੇ ਪਹੁੰਚੇ। ਭਾਈ ਮਤੀ ਦਾਸ ਸਾਹਿਬ ਜੀ ਦੀ ਸ਼ਹੀਦੀ ਹੋਈ, ਕੱਲ੍ਹ ਅਸੀਂ ਵਿਚਾਰ ਕੀਤੀ। ਭਾਈ ਮਤੀ ਦਾਸ ਜੀ ਸ਼ਹੀਦ ਹੋ ਗਏ। ਦੋ ਹਿੱਸਿਆਂ ਵਿੱਚ ਸਰੀਰ ਕੱਟਿਆ ਗਿਆ ਤੇ ਦੋਵੇਂ ਹਿੱਸਿਆਂ ਵਿੱਚੋਂ ਜਪਜੀ ਸਾਹਿਬ ਦੀਆਂ ਆਵਾਜ਼ਾਂ ਪਈਆਂ ਹੁੰਦੀਆਂ। ਭਾਈ ਮਤੀ ਦਾਸ, ਭਾਈ ਸਤੀ ਦਾਸ, ਇਹ ਭਾਈ ਪਿਰਾਗਾ ਜੀ ਦੀ ਕੁਲ ਦੇ ਵਿੱਚੋਂ ਸਨ ਤੇ ਭਾਈ ਦਿਆਲਾ ਜੀ ਇਹ ਭਾਈ ਮਨੀ ਸਿੰਘ ਜੀ ਦੇ ਸਕੇ ਭਰਾ ਸਨ। ਭਾਈ ਮਨੀ ਸਿੰਘ ਜੀ ਤੇ ਭਾਈ ਲੱਖੀ ਸ਼ਾਹ ਵਣਜਾਰਾ, ਇਹਨਾਂ ਦੀ ਰਿਸ਼ਤੇਦਾਰੀ ਹੈ। ਭਾਈ ਮਨੀ ਸਿੰਘ ਜੀ ਦੇ ਸਹੁਰਾ ਸਾਹਿਬ ਨੇ ਲੱਖੀ ਸ਼ਾਹ ਵਣਜਾਰਾ। ਤੇ ਭਾਈ ਮਤੀ ਦਾਸ ਜੀ ਤੋਂ ਬਾਅਦ ਭਾਈ ਸਤੀ ਦਾਸ ਜੀ ਦੀ ਸ਼ਹੀਦੀ ਹੋਈ। ਰੂੰ ਦੇ ਵਿੱਚ ਲਪੇਟਿਆ ਗਿਆ, ਅੱਗ ਲਾਈ ਗਈ। ਜਿਸ ਤਰ੍ਹਾਂ ਮੋਮਬੱਤੀ ਨੂੰ ਅੱਗ ਲਾਈ ਦੀ ਹੈ ਤੇ ਮੋਮ ਡਿੱਗਦਾ ਹੈ, ਭਾਈ ਮਤੀ ਦਾਸ ਜੀ ਦਾ ਮਾਸ ਇਸ ਤਰ੍ਹਾਂ ਮੋਮ ਹੋ ਕੇ ਡਿੱਗਣ ਲੱਗਾ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਵੇਖ ਰਹੇ ਨੇ, ਜ਼ੁਬਾਨੋਂ ਇੱਕੋ ਬੋਲ ਬੋਲ ਰਹੇ ਨੇ, ਧੰਨ ਸਿੱਖੀ, ਧੰਨ ਸਿੱਖੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸ਼ਲੋਕ ਅਸੀਂ ਪੜ੍ਹੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ, ਗੁਣ ਗੋਬਿੰਦ ਗਾਇਓ ਜਨਮ ਅਕਾਰਥ, ਕਹੋ ਨਾਨਕ ਹਰ ਜਿਹ ਬਿਦ ਜਲ ਕੋ। ਸਤਿਗੁਰੂ ਜੀ ਕਹਿੰਦੇ ਜੇ ਰੱਬ ਨੂੰ ਜਪਣਾ ਹੈ ਤੇ ਜਪੋ ਜਿਸ ਤਰ੍ਹਾਂ ਮੱਛੀ ਨੇ ਪਾਣੀ ਨੂੰ ਜਪਿਆ। ਹੁਣ ਮੱਛੀ ਨੇ ਪਾਣੀ ਨੂੰ ਕਿਵੇਂ ਜਪਿਆ? ਤੇ ਵਿਦਵਾਨ ਜਨ ਬੈਠੇ ਨੇ, ਜਾਣਦੇ ਨੇ। ਮੀਨ ਪਕਰ ਫਾਂਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਣੀ, ਖੰਡ ਖੰਡ ਕਰ ਭੋਜਨ ਕੀਨੋ ਤੋ ਨ ਬਿਸਰਿਓ।
ਕਹਿੰਦੇ ਮੱਛੀ ਨੂੰ ਕੱਟਿਆ, chopped into pieces, marinated with spices, ਤੇ ਜਦੋਂ ਤਲਿਆ ਗਿਆ, ਖਾਧਾ ਗਿਆ, ਖਾਣ ਤੋਂ ਬਾਅਦ ਜਿਹੜਾ ਮੱਛੀ ਨੂੰ ਖਾਣ ਵਾਲਾ ਸੀ, ਰਾਤ ਨੂੰ ਉੱਠ ਉੱਠ ਕੇ ਪਾਣੀ ਮੰਗਦਾ ਹੈ। ਮੱਛੀ ਪਾਣੀ ਤੋਂ ਜੁਦਾ ਤੇ ਹੋ ਗਈ, ਕੱਟੀ ਤੇ ਗਈ, ਪਰ ਕੱਟਣ ਤੋਂ ਬਾਅਦ, ਢਿੱਡ ਵਿੱਚ ਜਾਣ ਤੋਂ ਬਾਅਦ ਵੀ ਪਾਣੀ ਨੂੰ ਨਹੀਂ ਛੱਡਿਆ। ਪਾਣੀ ਦੇ ਨਾਲ ਇੰਨਾ ਪਿਆਰ ਹੈ ਮੱਛੀ ਦਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ, ਜੋ ਸਾਈਂ ਦੇ ਨਾਲ ਜੁੜਨਾ ਹੈ ਤੇ ਜੁੜ ਇਸ ਤਰ੍ਹਾਂ ਜਿਸ ਤਰ੍ਹਾਂ ਮੱਛੀ ਪਾਣੀ ਦੇ ਨਾਲ ਜੁੜੀ ਹੈ। ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸਿੱਖ ਭਾਈ ਸਤੀ ਦਾਸ ਜੀ ਸ਼ਹੀਦ ਹੋ ਗਏ। ਭਾਈ ਦਿਆਲਾ ਜੀ ਦੀ ਵਾਰੀ ਆਈ। ਭਾਈ ਦਿਆਲਾ ਜੀ ਨੂੰ ਦੇਗੇ ਦੇ ਵਿੱਚ ਉਬਾਲਿਆ ਜਾ ਰਿਹਾ। ਹੱਥ ਜੋੜ ਕੇ ਕਹਿਣ ਲੱਗੇ ਗੁਰੂ ਤੇਗ ਬਹਾਦਰ, ਸਤਿਗੁਰੂ, ਕਦੀ ਸਮਾਂ ਸੀ ਪੰਜਵੇਂ ਜਾਮੇ ਦੇ ਵਿੱਚ ਤੁਸਾਂ ਆਪਣੇ ਸਰੀਰ ਤੇ ਤਸੀਹਾ ਸਹਿਣ ਕੀਤਾ ਸੀ, ਅੱਜ ਮੇਰੇ ਉੱਤੇ ਕਿਰਪਾ ਕਰੋ, ਆਪਣੀ ਕਿਰਪਾ ਵਰਤਾਓ। ਪਾਤਸ਼ਾਹ, ਜਿਸ ਤਰ੍ਹਾਂ ਦੁੱਖ ਆਪ ਜਰਿਆ ਸੀ, ਸ਼ਕਤੀ ਮੈਨੂੰ ਵੀ ਦਿਓ। ਇਹ ਪ੍ਰੀਤ ਹੈ ਸਿੱਖ ਦੀ ਤੇ ਗੁਰੂ ਦੀ। ਸਤਿਗੁਰੂ ਜੀ ਬਾਣੀ ਵਿੱਚ ਬੜੇ ਕਮਾਲ ਦੇ ਬੋਲ ਕਹਿੰਦੇ, ਪਾਤਸ਼ਾਹ ਕਹਿੰਦੇ, ਜੇ ਪ੍ਰੇਮ ਕਰਨਾ ਸਿੱਖਣਾ ਹੈ ਤੇ ਸਿੱਖ ਦੁੱਧ ਤੇ ਪਾਣੀ ਤੋਂ। ਸਿਆਣੀਆਂ ਸਵਾਣੀਆਂ ਜਦੋਂ ਦੁੱਧ ਉਬਾਲਦੀਆਂ ਸਨ ਤੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਿੰਦੀਆਂ ਸਨ, ਜਿਹਨੂੰ ਹੰਗਾਲ ਆਖਿਆ ਜਾਂਦਾ। ਉਹ ਕਿਉਂ? ਕਾਰਨ ਤੇ ਇਹ ਹੈ ਵੀ ਪਾਣੀ ਦਾ ਬੋਇਲਿੰਗ ਪੁਆਇੰਟ ਘੱਟ ਹੈ, ਦੁੱਧ ਦਾ ਜ਼ਿਆਦਾ ਹੈ। ਜਦੋਂ ਉਬਾਲਿਆ ਜਾਂਦਾ ਹੈ, ਪਾਣੀ ਇਵੈਪੋਰੇਟ ਹੋ ਕੇ ਉੱਡ ਜਾਂਦਾ ਹੈ ਤੇ ਦੁੱਧ ਥੱਲਿਓਂ ਲੱਗਣੋਂ ਬਚ ਜਾਂਦਾ ਹੈ। ਪਰ ਸਤਿਗੁਰੂ ਜੀ ਕਹਿਣ ਲੱਗੇ, ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਦੁੱਧ ਹੋਏ। ਪਾਣੀ ਦਾ ਮੁੱਲ ਕੋਈ ਨਹੀਂ, ਪਰ ਪਾਣੀ ਜਦੋਂ ਦੁੱਧ ਦੇ ਵਿੱਚ ਮਿਲਿਆ, ਦੁੱਧ ਨੇ ਪਾਣੀ ਦਾ ਮੁੱਲ ਆਪਣੇ ਮੁੱਲ ਦਾ ਬਣਾ ਦਿੱਤਾ। ਦੁੱਧ ਨੇ ਆਪਣੀ ਰੰਗਤ ਦਿੱਤੀ, ਆਪਣਾ ਮੁੱਲ, ਆਪਣੀ ਵੈਲਿਊ, ਆਪਣੀ ਵਰਥ ਉਸ ਪਾਣੀ ਨੂੰ ਦੇ ਦਿੱਤੀ। ਜਿਹੜਾ ਸਿੱਖ ਗੁਰੂ ਦੇ ਨਾਲ ਜੁੜਿਆ, ਹਰ ਹਰ ਜਨ ਦੁਇ ਏਕ ਹੈ, ਬਿਬ ਵਿਚਾਰ ਕਛ ਨਾਹਿ, ਜਲ ਤੇ ਉਪਜਤ ਰੰਗ ਜੋ, ਜਲ ਹੀ ਬਿਖੈ ਸਮਾਹਿ, ਜਿਨਾ ਨ ਵਿਸਰੈ ਸੇ ਕਿਨੇਹਿਆ, ਭੇਦ ਨ ਜਾਣੋ ਮੂਲ ਸਾਈਂ ਜੇਹਿਆ। ਜਿਹੜੇ ਜੁੜੇ ਉਸ ਇੱਕ ਦੇ ਨਾਲ, ਜਿਨ ਹਰ ਜਪਿਆ ਸੇ ਹਰ ਹੋਏ, ਉਹ ਹਰੀ ਹੋ ਗਏ, ਉਹ ਰੱਬ ਦੇ ਨਾਲ ਜੁੜ ਕੇ ਰੱਬ ਬਣ ਗਏ। ਪਾਣੀ ਕਿਸੇ ਮੁੱਲ ਦਾ ਨਹੀਂ ਸੀ। ਮੈਂ ਅੰਧੁਲੇ ਕੀਟੇ ਤੇਰਾ ਨਾਮ ਖੁੰਦਕਾਰਾ। ਮੈਂ ਗਰੀਬ ਮੈਂ ਮਸਕੀਨ, ਤੇਰਾ ਨਾਮ ਹੈ ਆਧਾਰਾ। ਨੀਚੈ ਊਚ ਕਰੈ ਮੇਰਾ ਗੋਬਿੰਦ। ਉਸ ਗੋਬਿੰਦ ਨੇ ਨੀਵਿਆਂ ਨੂੰ ਉੱਚਾ ਕਰ ਦਿੱਤਾ, ਆਪਣੇ ਮੁੱਲ ਦਾ ਬਣਾ ਦਿੱਤਾ, ਜਿਨ੍ਹਾਂ ਦਾ ਕੋਈ ਮੁੱਲ ਨਹੀਂ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਦੋਂ ਖੰਡੇ ਦੀ ਪੌਲ ਦਿੱਤੀ, ਉਦੋਂ ਪੰਜੇ ਸਿੰਘਾਂ ਨੇ ਗੱਲ ਆਖੀ, ਇਤਿਹਾਸ ਵਿੱਚ ਬਚਨ ਆਉਂਦਾ ਹੈ। ਉਹ ਕਹਿੰਦੇ, ਨੀਚਨ ਜੰਤਨ ਕੇ ਹਮ ਬਾਰਿਕ, ਤੋਹੇ ਕਿਰਪਾ ਕਰ ਕੈਸੇ ਨਿਵਾਜੇ। ਕੰਚਨ ਭਏ ਮਨੂਰੋ ਤੇ ਜਮ ਆਦਿਕ ਲਉ ਸਭ ਹੀ ਡਰ ਭਾਗੇ। ਕਹਿੰਦੇ, ਹੇ ਗੁਰੂ ਗੋਬਿੰਦ ਸਿੰਘ, ਅਸੀਂ ਕੱਚ ਵਰਗੇ ਸਾਂ, ਸਾਡਾ ਕੋਈ ਮੁੱਲ ਨਹੀਂ ਸੀ। ਬਲਿਹਾਰੇ ਜਾਈਏ, ਗੁਰੂ ਗੋਬਿੰਦ ਸਿੰਘ ਵਰਗਾ ਪਾਰਸ ਕੋਈ ਨਹੀਂ ਵੇਖਿਆ ਜਿਹਨੇ ਕੱਚ ਨੂੰ ਸੋਨਾ ਬਣਾ ਕੇ ਰੱਖ ਦਿੱਤਾ। ਸੋ ਪਾਣੀ ਦਾ ਕੋਈ ਮੁੱਲ ਨਹੀਂ, ਜੁੜਿਆ ਦੁੱਧ ਦੇ ਨਾਲ ਤੇ ਦੁੱਧ ਬਣ ਗਿਆ। ਹੁਣ ਦੁੱਖ ਆਇਆ, ਥੱਲੇ ਕਿਸੇ ਨੇ ਅੱਗ ਲਾ ਦਿੱਤੀ ਤੇ ਪਾਣੀ ਨੇ ਵੀ ਫਿਰ ਧਰਮ ਨਿਭਾਇਆ। ਪਾਣੀ ਦੁੱਧ ਦੇ ਵਿੱਚ ਮਿਲ ਤੇ ਗਿਆ, ਦੁੱਧ ਨੇ ਮਾਣ ਦਿੱਤਾ, ਪਰ ਪਾਣੀ ਆਪਣੀ ਔਕਾਤ ਨਹੀਂ ਭੁੱਲਿਆ। ਪਾਣੀ ਨੂੰ ਯਾਦ ਸੀ ਮੈਂ ਪਾਣੀ ਆ, ਇਹ ਤੇ ਦੁੱਧ ਨੇ ਕਿਰਪਾ ਕੀਤੀ, ਮੈਨੂੰ ਆਪਣੇ ਨਾਲ ਦਾ ਬਣਾ ਦਿੱਤਾ। ਤੇ ਫਿਰ ਕੀ ਹੋਇਆ? ਜਦੋਂ ਸਮਾਂ ਆਇਆ, ਸੇਕ ਪਿਆ, ਤੇ ਉਹ ਆਖਣ ਲੱਗਾ ਦੁੱਧ ਨੂੰ, ਤੂੰ ਰਹਿ, ਤੂੰ ਮੇਰੇ ਉੱਤੇ ਪਰਉਪਕਾਰ ਕੀਤਾ, ਮੈਂ ਤੇਰੇ ਉੱਤੋਂ ਆਪਾ ਆਪਣਾ ਕੁਰਬਾਨ ਕਰ ਦੇਣਾ ਹੈ। ਜਿਹਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆਖਿਆ, ਸੁਆਮੀ ਕੋ ਗ੍ਰਿਹ ਜਿਉ ਸਦਾ ਸੁਆਨ ਤਜਤ ਨਹੀਂ, ਨਾਨਕ ਇਹ ਬਿਧ ਹਰ ਭਜੋ, ਇਕ ਮਨ ਹੋਏ ਇੱਕ। ਇਮਾਨਦਾਰੀ ਤੇ ਵਫਾਦਾਰੀ ਬੜੀ ਜ਼ਰੂਰੀ ਹੈ। ਜਿੱਥੇ ਵਫਾ ਨਹੀਂ, ਜਿੱਥੇ ਲੋਇਲਟੀ ਨਹੀਂ, ਉੱਥੇ ਪ੍ਰੇਮ ਵੀ ਨਹੀਂ। ਉਸ ਪਾਣੀ ਨੇ ਜਦੋਂ ਉਬਾਲਾ ਆਇਆ ਤੇ ਆਪਣਾ ਆਪ ਖਤਮ ਕਰ ਦਿੱਤਾ, ਭਾਂਪ ਬਣ ਕੇ, ਵੈਪਰਸ ਬਣ ਕੇ ਉੱਡਣ ਲੱਗਾ। ਤੇ ਜਦੋਂ ਪਾਣੀ ਉੱਡ ਗਿਆ, ਹੁਣ ਦੁੱਧ ਨੇ ਆਪਣਾ ਧਰਮ ਕੀ ਨਿਭਾਇਆ? ਦੁੱਧ ਵੀ ਉਬਾਲੇ ਮਾਰਨ ਲੱਗਾ। ਉਬਾਲੇ ਮਾਰ ਮਾਰ ਕੇ ਭਾਂਡੇ ਵਿੱਚੋਂ ਬਾਹਰ ਆਇਆ। ਜਿਹੜੀ ਤਪਦੀ ਹੋਈ ਅੱਗ ਸੀ ਉਹਦੇ ਉੱਤੇ ਦੁੱਧ ਪਿਆ ਤੇ ਤਪਦੀ ਹੋਈ ਅੱਗ ਨੂੰ ਬੁਝਾ ਦਿੱਤਾ, ਖਤਮ ਕਰ ਦਿੱਤਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਸ਼ਹੀਦ ਸਿੱਖ ਭਾਈ ਸਤੀ ਦਾਸ ਜੀ ਸ਼ਹੀਦ ਹੋਏ, ਭਾਈ ਦਿਆਲਾ ਜੀ ਸ਼ਹੀਦ ਹੋਏ। ਇਹਨਾਂ ਦੀ ਸ਼ਹਾਦਤ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਫਿਰ ਦਰਬਾਰ ਵਿੱਚ ਬੁਲਾਇਆ ਗਿਆ।
ਬਾਦਸ਼ਾਹ ਔਰੰਗਜ਼ੇਬ ਕਹਿਣ ਲੱਗਾ, ਸਤਿਗੁਰੂ, ਮੈਂ ਕੋਈ ਜ਼ੁਲਮ ਨਹੀਂ ਕਰਦਾ, ਮੈਂ ਤੇ ਇਸ ਹਿੰਦੁਸਤਾਨ ਦਾ ਭਲਾ ਲੋਚਦਾ। ਇੱਥੇ ਹਿੰਦੂ ਨੇ, ਮੁਸਲਮਾਨ ਨੇ, ਆਪਸ ਵਿੱਚ ਲੜਦੇ ਰਹਿੰਦੇ ਨੇ, ਝਗੜਦੇ ਰਹਿੰਦੇ ਨੇ। ਮੈਂ ਚਾਹੁੰਦਾ ਹਾਂ ਇਹਨਾਂ ਦਾ ਝਗੜਾ ਮੁਕਾ ਦੇਵਾਂ। ਗੁਰੂ ਤੇਗ ਬਹਾਦਰ ਸਤਿਗੁਰੂ ਹੱਸ ਕੇ ਕਹਿਣ ਲੱਗੇ, ਔਰੰਗਜ਼ੇਬ, ਤੂੰ ਚਾਹੁੰਦਾ ਹੈ ਦੋ ਤੋਂ ਇੱਕ ਕਰ ਦੇਵਾਂ, ਪਰਮੇਸ਼ਰ ਦਾ ਕੋਈ ਹੋਰ ਹੁਕਮ ਹੈ। ਸਤਿਗੁਰੂ, ਰੱਬ ਦਾ, ਪਰਮੇਸ਼ਰ ਦਾ ਕੀ ਹੁਕਮ ਹੈ? ਤੇ ਸਤਿਗੁਰੂ ਜੀ ਕਹਿਣ ਲੱਗੇ, ਜਾਓ ਫਿਰ 1.25 ਮਣ ਮਿਰਚਾਂ ਲੈ ਕੇ ਆਓ। 1.25 ਮਣ ਮਿਰਚਾਂ ਮੰਗਾਈਆਂ ਗਈਆਂ। ਸਤਿਗੁਰੂ ਜੀ ਕਹਿੰਦੇ, ਹੁਣ ਇਹਨੂੰ ਸਾੜੋ। ਉਹ ਮਿਰਚਾਂ ਸਾੜੀਆਂ ਗਈਆਂ। ਫਿਰ ਸਤਿਗੁਰੂ ਜੀ ਕਹਿੰਦੇ, ਇਹਨੂੰ ਕੱਪੜ ਛਾਣ ਕਰੋ। 1.25 ਮਣ ਮਿਰਚਾਂ ਜਦੋਂ ਕੱਪੜ ਛਾਣ ਕੀਤੀਆਂ, 3 ਮਿਰਚਾਂ ਬਚ ਗਈਆਂ। ਬੜੇ ਹੈਰਾਨ ਹੋਏ, ਕਹਿਣ ਲੱਗੇ, ਕਰਾਮਾਤ, ਕਰਾਮਾਤ। ਸਤਿਗੁਰੂ ਕਹਿੰਦੇ, ਕਰਾਮਾਤ ਨਹੀਂ, ਇਹ ਪਰਮੇਸ਼ਰ ਦਾ ਹੁਕਮ ਹੈ। ਔਰੰਗਜ਼ੇਬ ਕਹਿਣ ਲੱਗਾ, ਮਹਾਰਾਜ ਕੀ ਹੁਕਮ, ਸਮਝ ਨਹੀਂ ਲੱਗੀ। ਤੇ ਗੁਰੂ ਤੇਗ ਬਹਾਦਰ ਕਹਿਣ ਲੱਗੇ, ਤੂੰ ਚਾਹੁੰਦਾ ਹੈ ਦੋ ਤੋਂ ਇੱਕ ਹੋ ਜਾਵੇ, ਮੇਰਾ ਅਕਾਲ ਪੁਰਖ ਚਾਹੁੰਦਾ ਹੈ, ਕਰੋ ਖਾਲਸਾ ਪੰਥ ਤੀਸਰ ਪ੍ਰਵੇਸ਼ਾ, ਜੱਗੈ ਸਿੰਘ ਜੋਧੇ ਤਰੈ ਨੀਲ ਭੇਸਾ। ਦੋਹੂੰ ਪੰਥ ਮੈਂ ਕਪਟ ਵਿਦਿਆ ਚਲਾਨੀ, ਬਾਹੁਰ ਤੀਸਰਾ ਪੰਥ ਕੀਜੈ ਪ੍ਰਧਾਨੀ। ਪਰਮੇਸ਼ਰ ਚਾਹੁੰਦਾ ਹੈ ਕਿ ਦੋ ਤੋਂ ਤਿੰਨ ਹੋਣਗੇ। ਮੇਰਾ ਪੁੱਤਰ, ਮੇਰਾ ਸਾਹਿਬਜ਼ਾਦਾ ਸੰਸਾਰ ਵਿੱਚ ਪ੍ਰਗਟ ਹੋ ਗਿਆ ਹੈ। ਉਹ ਗੁਰੂ ਗੋਬਿੰਦ ਹੋਏ ਪ੍ਰਗਟਿਆ ਦਸਵੇਂ ਅਵਤਾਰਾ, ਜਿਨ ਅਲਖ ਅਪਾਰ ਨਿਰੰਜਨਾ ਜਪਿਓ ਕਰਤਾਰਾ, ਨਿਜ ਪੰਥ ਚਲਾਇਓ ਖਾਲਸਾ ਧਰ ਤੇਜ ਕਰਾਰਾ, ਸਿਰ ਕੇਸ ਧਾਰ ਗਏ ਖੜਗ ਕੋ ਸਭ ਦੁਸ਼ਟ ਪਛਾਰਾ। ਮੇਰਾ ਸਾਹਿਬਜ਼ਾਦਾ ਸੰਸਾਰ ਵਿੱਚ ਪ੍ਰਗਟ ਹੋਇਆ ਹੈ, ਉਹਨੇ ਤੀਜਾ ਪੰਥ ਖਾਲਸਾ ਪੰਥ ਚਲਾਉਣਾ ਹੈ। ਤੇ ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਖਾਲਸਾ ਪੰਥ ਇਹੋ ਜਿਹਾ ਕੁੰਡਲੀਆ ਨਾਗ ਹੋਵੇਗਾ ਔਰੰਗਜ਼ੇਬ, ਤੇਰੀ ਜੜ੍ਹਾਂ ਦੇ ਵਿੱਚ ਬਵੇਗਾ ਤੇ ਤੇਰੇ ਪੈਰਾਂ ਹੇਠ ਅੱਗ ਵਿਛਾ ਕੇ ਰੱਖ ਦੇਵੇਗਾ। ਬਾਦਸ਼ਾਹ ਔਰੰਗਜ਼ੇਬ ਸਤਿਗੁਰਾਂ ਜੀ ਦੇ ਬਚਨ ਸੁਣ ਕੇ ਕੰਬ ਗਿਆ। ਕਹਿਣ ਲੱਗਾ, ਇਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਵੇ। ਇੱਕ ਸਵਾਲ ਬਾਦਸ਼ਾਹ ਔਰੰਗਜ਼ੇਬ ਨੇ ਪੁੱਛਿਆ, ਕਹਿਣ ਲੱਗਾ, ਜਿੰਨੇ ਇਹ ਹਿੰਦੂ ਨੇ, ਸਨਾਤਨੀ ਨੇ, ਤੁਹਾਨੂੰ ਆਪਣਾ ਗੁਰੂ ਕਹਿੰਦੇ ਨੇ, ਪਰ ਜਿਹੜਾ ਤੁਹਾਡਾ ਨਾਮ ਹੈ ਉਸ ਨਾਮ ਦਾ ਓਰੀਜਨ ਸੰਸਕ੍ਰਿਤ ਮੂਲਕ ਨਹੀਂ, ਤੁਹਾਡਾ ਨਾਮ ਫਾਰਸੀ ਵਿੱਚੋਂ ਨਿਕਲਿਆ, ਤੇਗ ਸ਼ਬਦ ਵੀ ਫਾਰਸੀ ਦਾ ਸ਼ਬਦ, ਬਹਾਦਰ ਸ਼ਬਦ ਵੀ ਫਾਰਸੀ ਦਾ ਸ਼ਬਦ। ਤੁਸੀਂ ਗੁਰੂ ਹਿੰਦੂਆਂ ਦੇ ਹੋ, ਅੱਜ ਤੱਕ ਇਹੋ ਜਿਹਾ ਨਾਮ ਮੈਂ ਕਦੀ ਸੁਣਿਆ ਨਹੀਂ। ਇਸ ਨਾਮ ਦੇ ਪਿੱਛੇ ਮਤਲਬ ਤੇ ਕਾਰਨ ਕੀ ਹੈ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ, ਸਾਡੀ ਛੋਟੀ ਜਿਹੀ ਉਮਰ, ਸਾਡੇ ਪਿਤਾ ਨੇ ਕਰਤਾਰਪੁਰ ਦੀ ਜੰਗ ਲੜੀ। ਬਾਦਸ਼ਾਹ ਔਰੰਗਜ਼ੇਬ ਬੇਅੰਤ ਫੌਜਾਂ ਸਨ, ਤਕਰੀਬਨ 78,000 ਫੌਜ ਦੱਸੀ ਜਾਂਦੀ ਹੈ, ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਤਕਰੀਬਨ 1100 ਫੌਜ, 1100 ਫੌਜ ਨੇ 78,000 ਫੌਜ ਨਾਲ ਮੁਕਾਬਲਾ ਕੀਤਾ। ਉਸ ਦਿਨ ਮੇਰੇ ਤੇਗ ਦੇ ਜੌਹਰ ਵੇਖ ਕੇ ਮੇਰੇ ਦਸਤੇ ਮੁਬਾਰਕ ਵਿੱਚੋਂ ਚਲਦੀ ਹੋਈ ਐਸੀ ਤੇਗ, ਜਿਹੜੀ ਤੇਗ ਜਦੋਂ ਚਲਦੀ ਸੀ ਤੇ ਕਾਗੜਦੰ ਕਾਤੀ ਕਟਾਰੀ ਕੜਾਕੰ, ਤਾਗੜਦੰ ਤੀਰੰ ਤੁਬਕੰ ਤੜਾਕੰ, ਝਾਕੜਦੰ ਨਾਗੜਦੰ ਬਾਗੜਦੰ ਬਾਜੇ ਗਾਗੜਦੰ ਗਾਜੀ ਮਹਾ ਗੱਜ ਗਾਜੇ ਦੀਆਂ ਆਵਾਜ਼ਾਂ ਆਉਂਦੀਆਂ ਸਨ। ਤੇ ਮੇਰੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਖੁਸ਼ ਹੋ ਕੇ ਮੇਰਾ ਨਾਮ ਤੇਗ ਬਹਾਦਰ ਰੱਖਿਆ ਸੀ। ਤੇਰੀ ਤੇਗ ਦੇ ਵਿੱਚ ਬਲ ਨਹੀਂ ਕਿ ਮੈਨੂੰ ਮਾਰ ਦੇਵੇ, ਮੈਨੂੰ ਖਤਮ ਕਰ ਦੇਵੇ, ਇਹ ਤੇ ਅਸੀਂ ਆਪ ਆਪਣੀ ਮਰਜ਼ੀ ਦੇ ਨਾਲ ਆਏ ਹਾਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਚਾਂਦਨੀ ਚੌਕ ਟਿਕ ਗਏ। ਪਹਿਲਾਂ ਗੁਰਦੇਵ ਇਸ਼ਨਾਨ ਕੀਤਾ। ਦੁਪਹਿਰ ਦਾ ਵੇਲਾ ਦੱਸਦੇ ਨੇ, ਸਤਿਗੁਰਾਂ ਜੀ ਨੇ ਬਾਣੀ ਪੜ੍ਹਨੀ ਆਰੰਭ ਕਰ ਦਿੱਤੀ। ਆਖਿਆ ਗਿਆ, ਜਦੋਂ ਬਾਣੀ ਦਾ ਭੋਗ ਪਵੇ ਜਲਾਲੂਦੀਨ, ਉਦੋਂ ਵਾਰ ਕਰੀਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਜਪਜੀ ਸਾਹਿਬ ਦਾ ਭੋਗ ਪਾਇਆ, ਸਿਜਦੇ ਵਿੱਚ ਨਿਰੰਕਾਰ ਨੂੰ ਸਿਰ ਝੁਕਾਇਆ। ਜਦੋਂ ਸੀਸ ਚੁੱਕਿਆ ਤੇ ਆਖਿਆ, ਹੁਣ ਵਾਰ ਕਰ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਉੱਤੇ ਵਾਰ ਚੱਲਿਆ। ਸਤਿਗੁਰਾਂ ਜੀ ਦੀ ਐਸੀ ਖੇਡ, ਭਾਈ ਜੈਤਾ ਜੀ ਦੇ ਝੋਲੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸੀਸ ਆਣ ਪਿਆ। ਬੜੀ ਹਨੇਰੀ ਚੱਲਣ ਲੱਗੀ, ਇੰਨੀ ਕੁ ਹਨੇਰੀ ਕਿ ਅੰਧਾ ਧੁੰਦ ਹੋ ਗਿਆ, ਪਤਾ ਹੀ ਨਹੀਂ ਕਿਸੇ ਨੂੰ ਕੁਝ ਚੱਲ ਰਿਹਾ। ਦੂਜੇ ਪਾਸੋਂ ਲੱਖੀ ਸ਼ਾਹ ਵਣਜਾਰੇ ਦੇ ਸੈਂਕੜੇ ਗੱਡੇ ਬਲਦਾਂ ਵਾਲੇ ਇਸ ਪਾਸੇ ਆਉਣ ਲੱਗੇ ਨੇ। ਭਾਈ ਜੈਤਾ ਜੀ ਬੜੀ ਕਾਹਲੀ ਦੇ ਨਾਲ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਪਹਿਲਾਂ ਦੱਸ ਦਿੱਤਾ ਸੀ ਕਿ ਭਾਈ ਜੈਤਿਆ, ਸਾਡਾ ਸੀਸ ਤੇਰੀ ਗੋਦ ਦੇ ਵਿੱਚ ਆਣ ਡਿੱਗੇਗਾ, ਤੇ ਬਿਨਾਂ ਰੁਕਿਆਂ ਬਿਨਾਂ ਥੱਕਿਆਂ ਭੱਜਿਆ ਜਾਈਂ ਤੇ ਪਹੁੰਚ ਜਾਵੀਂ ਅਨੰਦਪੁਰ ਸਾਹਿਬ ਦੀ ਧਰਤੀ ਤੇ। ਇਹਨਾਂ ਮਲੇਛਾਂ ਦੇ ਹੱਥ ਮੇਰੇ ਸੀਸ ਨੂੰ, ਮੇਰੇ ਸਰੀਰ ਨੂੰ ਲੱਗਣੇ ਨਹੀਂ ਚਾਹੀਦੇ। ਦੂਜੇ ਪਾਸੇ ਭਾਈ ਲੱਖੀ ਸ਼ਾਹ ਵਣਜਾਰਾ ਨੇ ਤਿਆਰੀ ਕੀਤੀ ਹੋਈ ਸੀ, ਆਪਣੇ ਪੁੱਤਰਾਂ ਨੂੰ ਭੇਜਿਆ ਹੋਇਆ ਸੀ। ਬੜੀ ਕਾਹਲੀ ਦੇ ਨਾਲ ਸਤਿਗੁਰਾਂ ਜੀ ਦੇ ਸਰੀਰ ਨੂੰ ਚੱਕਿਆ, ਗੱਡਿਆਂ ਦੇ ਵਿੱਚ ਲੁਕੋਇਆ। ਦੂਜੇ ਪਾਸੇ ਭਾਈ ਜੈਤਾ ਜੀ ਸੀਸ ਲੈ ਕੇ ਅਨੰਦਪੁਰ ਸਾਹਿਬ ਵੱਲ ਨੂੰ ਤੁਰ ਪਏ ਨੇ। ਸ੍ਰੀ ਗੁਰੂ ਤੇਗ ਬਹਾਦਰ ਸਤਿਗੁਰੂ ਆਨੰਦਾਂ ਦੀ ਪੁਰੀ ਵਿੱਚ ਵਸਦੇ ਸਨ। ਇੱਕ ਸਿੱਖ ਜਿਹਦਾ ਨਾਮ ਹੈ ਦੇਵਾ ਰਾਮ, ਧੋਬੀ ਹੈ।
ਸਤਿਗੁਰਾਂ ਜੀ ਨੂੰ ਕੁਝ ਕਹਿਣਾ ਚਾਹੁੰਦਾ ਹੈ, ਬੜੀ ਹਿੰਮਤ ਜੁਟਾ ਕੇ ਉੱਠਦਾ ਹੈ, ਫਿਰ ਬਹਿ ਜਾਂਦਾ ਹੈ, ਫਿਰ ਹਿੰਮਤ ਜੁਟਾ ਕੇ ਉੱਠਦਾ ਹੈ, ਫਿਰ ਬਹਿ ਜਾਂਦਾ ਹੈ। ਗੁਰੂ ਤੇਗ ਬਹਾਦਰ ਸਤਿਗੁਰੂ ਜੀ ਵੇਖ ਰਹੇ ਨੇ ਤੇ ਪਾਤਸ਼ਾਹ ਕਹਿਣ ਲੱਗੇ, ਦੇਵਾ ਰਾਮ ਕੀ ਗੱਲ? ਜਾਪਦਾ ਹੈ ਕੁਝ ਕਹਿਣਾ ਚਾਹੁੰਦਾ ਹੈ ਪਰ ਕਹਿ ਨਹੀਂ ਪਾ ਰਿਹਾ। ਹੱਥ ਜੋੜ ਕੇ ਕਹਿੰਦਾ, ਮਹਾਰਾਜ ਕਹਿਣਾ ਤੇ ਬਹੁਤ ਕੁਝ ਚਾਹੁੰਦਾ, ਪਰ ਇਹ ਮੇਰੀ ਚੰਦਰੀ ਗਰੀਬੀ ਮੈਨੂੰ ਕਹਿਣ ਨਹੀਂ ਦਿੰਦੀ। ਸਤਿਗੁਰੂ ਜੀ ਕਹਿਣ ਲੱਗੇ, ਕੀ ਗੱਲ ਹੈ? ਆਖਣ ਲੱਗਾ, ਮਹਾਰਾਜ ਮੈਂ ਚਾਹੁੰਦਾ ਕਿਧਰੇ ਗੁਰੂ ਤੇਗ ਬਹਾਦਰ ਮੇਰੇ ਘਰ ਦਾ ਵੀ ਸ਼ਿੰਗਾਰ ਬਣੇ, ਮੇਰੇ ਘਰ ਆਵੇ, ਮੈਂ ਆਪਣੇ ਹੱਥਾਂ ਦੇ ਨਾਲ ਭੋਜਨ ਛਕਾਵਾਂ ਤੇ ਗੁਰੂ ਤੇਗ ਬਹਾਦਰ ਸਤਿਗੁਰੂ ਜੀ ਛਕਣ। ਪਰ ਮਹਾਰਾਜ ਸੱਚ ਦੇ ਵਿੱਚ ਮੈਂ ਜਾਣਦਾ ਹਾਂ ਮੇਰੀ ਇੰਨੀ ਔਕਾਤ ਨਹੀਂ, ਮੇਰੇ ਕੋਲ ਇੰਨਾ ਧਨ ਨਹੀਂ। ਪਾਤਸ਼ਾਹ ਮੈਂ ਤੇ ਆਪਣੀ ਰੋਟੀ ਵੀ ਬੜੇ ਔਖੇ ਦੇ ਨਾਲ ਗੁਜ਼ਾਰਾ ਕਰਦਾ, ਤੇ ਜੇ ਤੁਹਾਡੇ ਨਾਲ ਕੋਈ ਸਿੱਖ ਵੀ ਆ ਗਿਆ ਤੇ ਮੈਨੂੰ ਭੋਜਨ ਛਕਾਉਣਾ ਔਖਾ ਹੋ ਜਾਵੇ। ਮੈਂ ਜਾਣਦਾ ਹਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵੱਡੇ ਵੱਡੇ ਮਹਿਲਾਂ ਦਾ ਸ਼ਿੰਗਾਰ ਨੇ, ਮੇਰੀ ਕੁੱਲੀ ਦੇ ਵਿੱਚ ਕਦੋਂ ਭਾਗ ਲਾਉਣਗੇ। ਮਹਾਰਾਜ ਬਸ ਇਹ ਗੱਲ ਮੈਨੂੰ ਰੋਕ ਲੈਂਦੀ ਹੈ। ਸਤਿਗੁਰੂ ਜੀ ਕਹਿਣ ਲੱਗੇ, ਫਿਕਰ ਨਾ ਕਰ, ਤੇਰੇ ਘਰ ਵੀ ਜ਼ਰੂਰ ਆਵਾਂਗੇ, ਤੇਰੇ ਘਰ ਭੋਜਨ ਵੀ ਜ਼ਰੂਰ ਛਕਾਂਗੇ। ਗੁਰੂ ਤੇਗ ਬਹਾਦਰ ਸਤਿਗੁਰਾਂ ਜੀ ਦਾ ਇਹ ਬਚਨ ਹੋਇਆ। ਕਸ਼ਮੀਰੀ ਪੰਡਤ ਸਤਿਗੁਰਾਂ ਜੀ ਦੇ ਦਰਬਾਰ ਵਿੱਚ ਆਉਂਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਆਨੰਦਾਂ ਦੀ ਪੁਰੀ ਤੋਂ ਨਿਕਲਦੇ ਨੇ, ਭਰਮਣ ਕਰਦਿਆਂ ਹੋਇਆਂ ਕਦੀ ਬਹਾਦਰਗੜ੍ਹ, ਕਦੀ ਆਗਰੇ ਤੇ ਕਦੀ ਦਿੱਲੀ, ਇਹ ਸਾਰੀਆਂ ਖਬਰਾਂ ਦੇਵਾ ਰਾਮ ਤੱਕ ਪਹੁੰਚ ਰਹੀਆਂ ਨੇ। ਹੁਣ ਖਬਰ ਮਿਲੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹੀਦੀ ਹੋ ਗਈ ਹੈ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਸ਼ਹੀਦ ਹੋ ਗਏ ਨੇ। ਬੜਾ ਦੁਖੀ ਹੋਇਆ। ਜਿੱਥੇ ਸਤਿਗੁਰਾਂ ਜੀ ਦੀ ਸ਼ਹੀਦੀ ਦਾ ਦੁੱਖ ਹੈ, ਉੱਥੇ ਮਨ ਵਿੱਚ ਗਿਲਾ ਹੈ, ਗੁਰੂ ਤੇਗ ਬਹਾਦਰ ਸਤਿਗੁਰੂ ਮੈਂ ਕਹਿੰਦਾ ਸਾਂ ਮੇਰੇ ਗਰੀਬ ਦੇ ਘਰ ਤੁਸੀਂ ਕਦੋਂ ਆਉਣਾ ਹੈ, ਮੇਰੀ ਗੱਲ ਸੱਚੀ ਹੋਈ, ਤੁਸੀਂ ਬਚਨ ਹਾਰ ਗਏ, ਪਾਤਸ਼ਾਹ ਤੁਸੀਂ ਮੇਰੇ ਘਰ ਨਹੀਂ ਆਏ। ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਸ ਲੈ ਕੇ ਆ ਰਹੇ ਨੇ। ਇੱਕ ਸਿੱਖ ਦਾ ਘਰ ਆਇਆ, ਭਾਈ ਜੈਤਾ ਜੀ ਨੂੰ ਨਹੀਂ ਪਤਾ ਇਹ ਕੌਣ ਹੈ। ਬੂਹਾ ਖੜਕਾਇਆ, ਮਨ ਦੇ ਵਿੱਚੋਂ ਆਵਾਜ਼ ਆਈ, ਇੱਥੇ ਰੁਕ ਕੇ ਭੋਜਨ ਪ੍ਰਸ਼ਾਦਾ ਛਕਿਆ ਜਾਵੇ, ਬੜੀ ਭੁੱਖ ਲੱਗੀ ਹੈ। ਬੂਹਾ ਖੜਕਾਇਆ ਤੇ ਆਖਣ ਲੱਗੇ, ਮੈਨੂੰ ਬੜੀ ਭੁੱਖ ਲੱਗੀ ਹੈ, ਜੇ ਕੁਝ ਘਰ ਹੈ ਤੇ ਛਕਾ। ਇਸ ਦੇਵਾ ਰਾਮ ਨੇ ਜਿਹੜੇ ਦਾਣੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵਾਸਤੇ ਰੱਖੇ ਸਨ, ਉਹ ਦਾਣੇ ਪੀਹ ਕੇ ਰੋਟੀ ਬਣਾਉਣੀ ਸ਼ੁਰੂ ਕਰ ਦਿੱਤੀ। ਇੱਕ ਬੜਾ ਸੋਹਣਾ ਆਸਣ ਇਸ ਦੇਵਾ ਰਾਮ ਦੇ ਘਰ ਸੀ।
ਉਸ ਆਸਣ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਸ ਰੱਖ ਦਿੱਤਾ। ਜਦੋਂ ਭੋਜਨ ਪ੍ਰਸ਼ਾਦਾ ਪਕਾ ਕੇ ਦੇਵਾ ਰਾਮ ਬਾਹਰ ਆਇਆ, ਵੇਖਿਆ ਇੱਕ ਪੋਟਲੀ, ਇੱਕ ਗੰਢੜੀ ਉਸ ਆਸਣ ਉੱਤੇ ਰੱਖੀ ਹੈ ਤੇ ਬੜੇ ਗੁੱਸੇ ਵਿੱਚ ਆਇਆ। ਕਹਿਣ ਲੱਗਾ, ਇੱਕ ਤੇ ਕਿਸਮਤ ਨੇ ਮੇਰਾ ਮਖੌਲ ਬਣਾਇਆ, ਉੱਤੋਂ ਤੂੰ। ਇਹ ਆਸਣ ਮੈਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਬਹਿਣ ਵਾਸਤੇ ਬਣਾਇਆ ਸੀ। ਮੇਰੀ ਚੰਦਰੀ ਮਾੜੀ ਕਿਸਮਤ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਏ ਨਹੀਂ। ਜਦੋਂ ਭਾਈ ਸਾਹਿਬ ਨੇ ਪੁੱਛਿਆ ਤੇ ਸਾਰੀ ਗੱਲ ਦੱਸੀ। ਜਦੋਂ ਸਾਰੀ ਗੱਲ ਦੱਸੀ ਤੇ ਭਾਈ ਜੈਤਾ ਜੀ ਕਹਿਣ ਲੱਗੇ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੂਰਬੀਰ ਬਚਨ ਕੇ ਬਲੀ, ਸਤਿਗੁਰੂ ਜੀ ਬਚਨ ਕੇ ਬਲੀ ਨੇ, ਜੋ ਤੈਨੂੰ ਆਖਿਆ ਸੀ ਸਾਹਿਬ ਨੇ ਪੂਰਾ ਕਰ ਦਿੱਤਾ। ਜਦੋਂ ਪੋਟਲੀ ਖੋਲ੍ਹੀ ਤੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉੱਥੇ ਬੈਠੇ, ਜਿਹੜਾ ਆਸਣ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਬਹਿਣ ਵਾਸਤੇ ਇਹਨੇ ਬਣਾਇਆ ਸੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਦਰਸ਼ਨ ਕਰਦਾ, ਆਪਣੀਆਂ ਅੱਖਾਂ ਨਾਲ ਸਤਿਗੁਰਾਂ ਜੀ ਦਾ ਸੀਸ ਧੋਂਦਾ, ਕਹਿਣ ਲੱਗਾ, ਗੁਰੂ ਤੇਗ ਬਹਾਦਰ ਸਤਿਗੁਰੂ, ਮੇਰੇ ਨਿਸ਼ਚੇ ਤੇ ਸਿਦਕ ਦੇ ਵਿੱਚ ਕਮੀ ਸੀ, ਤੇਰੀ ਗੱਲ ਤੇ ਬਚਨ ਵਿੱਚ ਕੋਈ ਕਮੀ ਨਹੀਂ ਸੀ। ਅੱਜ ਮੇਰਾ ਮਨ ਇਸ ਗੱਲ ਨੂੰ ਮੰਨ ਗਿਆ ਹੈ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ, ਸਭ ਥਾਈਂ ਹੋਏ, ਸਭ ਥਾਈਂ ਹੋਏ। ਹੇ ਗੁਰੂ ਤੇਗ ਬਹਾਦਰ ਸਤਿਗੁਰੂ, ਤੁਸੀਂ ਸੱਚ ਦੇ ਵਿੱਚ ਸਹਾਈ ਹੁੰਦੇ ਹੋ। ਮੇਰੇ ਗਰੀਬ ਦੀ ਪੁਕਾਰ ਪੂਰੀ ਕੀਤੀ, ਜਾਂਦਿਆਂ ਜਾਂਦਿਆਂ ਮੈਨੂੰ ਵੀ ਦਰਸ਼ਨ ਦੇ ਦਿੱਤੇ ਨੇ। ਐਸੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਤਿਨਾਂ ਦੀ ਸ਼ਹਾਦਤ ਪੁਰਬ ਮੌਕੇ ਅਸੀਂ ਸਭ ਜੁੜ ਬੈਠੇ ਹਾਂ। ਇਹ 350 ਸਾਲਾ ਸ਼ਤਾਬਦੀ, ਅੱਜ ਤੋਂ 50 ਵਰ੍ਹਿਆਂ ਪਹਿਲਾਂ 300 ਸਾਲਾ ਆਇਆ ਸੀ। ਪਤਾ ਨਹੀਂ ਸਾਡੇ ਵਿੱਚੋਂ ਕਿੰਨੇ ਕੁ ਹੋਣਗੇ ਜਿਨ੍ਹਾਂ ਨੇ ਉਹ ਵੇਖੀ ਹੋਵੇਗੀ। ਤੇ ਹੁਣ ਸ਼ਤਾਬਦੀ ਆਵੇਗੀ 50 ਸਾਲ ਬਾਅਦ, ਪਤਾ ਨਹੀਂ ਸਾਡੇ ਵਿੱਚੋਂ ਕਿੰਨੇ ਰਹਿਣਗੇ ਜਿਹੜੇ ਉਸ ਸ਼ਤਾਬਦੀ ਨੂੰ ਵੇਖਣਗੇ। ਇਹ ਤੇ ਪਰਮੇਸ਼ਰ ਜਾਣੇ। ਇਹ ਮੌਕੇ ਬੜੀ ਔਖੀ ਜੀਵਨ ਦੇ ਵਿੱਚ ਆਉਂਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਚਰਨ ਮਨਾਈਏ, ਜਿਨ੍ਹਾਂ ਦੇ ਚਰਨਾਂ ਵਿੱਚੋਂ ਸਭ ਕੁਝ ਮਿਲ ਜਾਂਦਾ ਹੈ। ਸਾਹਿਬ ਕਿਰਪਾ ਕਰਨ, ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ। ਸਮੇਂ ਦੇ ਲਿਹਾਜ਼ ਨਾਲ ਸਮਾਪਤੀ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ।